ਜਿੱਥੇ ਹੁੰਦੀ ਏ ਪਾਬੰਦੀ ਹਥਿਆਰ ਦੀ, ਉੱਥੇ ਜੱਟ ਫੈਰ ਕਰਦਾ। ਆਹ ਦੇਖ ਲਓ, ਸਭ ਤੋਂ ਪਹਿਲਾਂ ਜਿੱਥੇ ਫੈਰ ਹੁੰਦੇ ਤੇ ਉਹਦਾ ਨਤੀਜਾ। ਮਾਰਤਾ ਨਾ ਨੌਜਵਾਨ ਇੱਕ ਸ਼ੌਕ ਨੇ। ਇਹ ਗੀਤਕਾਰ ਤੇ ਕਲਾਕਾਰ, ਇਹਨਾਂ ਤੇ ਸਰਕਾਰ ਵੱਲੋਂ ਤੇ ਜਥੇਬੰਦੀਆਂ ਵੱਲੋਂ ਸਖਤੀ ਹੋਣੀ ਚਾਹੀਦੀ ਆ। ਇੱਕ ਵਾਰ ਫਿਰ ਤੁਹਾਨੂੰ ਦਿਖਾਵਾਂਗੇ ਇਹ ਇਹਨਾਂ ਦੇ ਗੀਤਕਾਰਾਂ ਵੱਲੋਂ ਲਿਖੇ ਗੀਤ ਤੇ ਕਲਾਕਾਰਾਂ ਵੱਲੋਂ ਗਾਏ ਗੀਤਾਂ ਦਾ ਇਹ ਨਤੀਜਾ। ਜਿੱਥੇ ਹੁੰਦੀ ਏ ਪਾਬੰਦੀ ਹਥਿਆਰ ਦੀ, ਉੱਥੇ ਜੱਟ ਫੈਰ ਕਰਦਾ। ਫਿਰ ਇੱਕ ਵਾਰ ਤੁਹਾਨੂੰ ਦਿਖਾਉਂਦੇ ਆ। ਅਸਲ ਦੇ ਵਿੱਚ ਇਹ ਵੀਡੀਓ ਜ਼ਿਲ੍ਹਾ ਜਲੰਧਰ ਦਾ ਪਿੰਡ ਚੱਕ ਦੇਸਰਾਜ ਹੈ, ਜਿੱਥੇ ਕਿ ਨੀਰੂ ਕੌਰ ਸਰਪੰਚ ਦੇ ਪਤੀ ਦੀ ਮੌਤ ਹੋਈ ਹੈ ਇਸ ਸ਼ੌਕ ਦੇ ਨਾਲ, ਇਸ ਫਾਇਰ ਦੇ ਨਾਲ। ਪਤਾ ਲੱਗਾ ਕਿ ਇਹ ਜੋ ਨੌਜਵਾਨ ਫਾਇਰ ਕਰਦਾ ਨਾ ਇਸ ਗੀਤ ਦੇ ਉੱਤੇ, ਤੇ ਇਹ ਰਿਵਾਲਵਰ ਵੀ ਮੰਗਵਾਂ ਸੀ, ਤੇ ਜਿਹਦੇ ਨਾਲ ਸਰਪੰਚ ਦੇ ਪਤੀ ਪਤੀ ਜਿਹੜਾ ਪਰਮਜੀਤ ਸਿੰਘ ਪੰਮੀ ਬੜਾ ਸਮਾਜ ਸੇਵਕ ਸੀ, ਚੰਗਾ ਬੰਦਾ ਸੀ, ਪਰ ਇਹਦੇ ਸ਼ੌਕ ਨੇ ਇਸ ਬੰਦੇ ਦੀ ਜਾਨ ਲੈ ਲਈ। ਇੱਕ ਵਾਰ ਫਿਰ ਤੁਹਾਨੂੰ ਦਿਖਾਵਾਂਗੇ, ਜਿੱਥੇ ਹੁੰਦੀ ਏ ਪਾਬੰਦੀ ਹਥਿਆਰ ਦੀ, ਉੱਥੇ ਜੱਟ ਠਿਸ਼ੂ ਠਿਸ਼ੂ ਕਰਦਾ। ਆ ਦੇਖ ਲਓ ਠਿਸ਼ੂ ਠਿਸ਼ੂ ਨਤੀਜਾ। ਅਸਲ ਦੇ ਵਿੱਚ ਸਾਡੀਆਂ ਸਰਕਾਰਾਂ ਤੇ ਸਾਡੀਆਂ ਜਥੇਬੰਦੀਆਂ ਦੇ ਵੱਲੋਂ ਇਦਾਂ ਦੇ ਗੀਤਕਾਰ ਤੇ ਕਲਾਕਾਰਾਂ ਤੇ ਬਹੁਤ ਸਖਤੀ ਕਰਨੀ ਚਾਹੀਦੀ ਹੈ। ਅੱਜ ਸਮਾਜ ਦਾ ਘਾਣ ਹੋ ਚੁੱਕਾ ਹੈ ਜਦੋਂ ਇਹਨਾਂ ਨੇ ਇਦਾਂ ਦੇ ਗੀਤ ਲਿਖੇ ਤੇ ਇਦਾਂ ਦੇ ਗੀਤ ਗਾਏ। ਜਿੱਥੇ ਗੀਤਾਂ ਦੇ ਵਿੱਚ ਬੰਬ ਬੰਦੂਕਾਂ ਦੀ ਗੱਲ ਹੋਈ, ਜਿੱਥੇ ਗੀਤਾਂ ਦੇ ਵਿੱਚ ਸ਼ਰਾਬ ਤੇ ਬੀਅਰਾਂ ਦੀ ਗੱਲ ਹੋਈ, ਜਿੱਥੇ ਗੀਤਾਂ ਦੇ ਵਿੱਚ ਹੁੱਲੜਬਾਜ਼ੀ ਦੀ ਗੱਲ ਹੋਈ, ਜਿੱਥੇ ਗੀਤਾਂ ਦੇ ਵਿੱਚ ਗੈਂਗਵਾਰ ਦੀ ਗੱਲ ਹੋਈ, ਜਿੱਥੇ ਗੀਤਾਂ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਦੇ ਨੰਗੇਜ਼ਪਨ ਦੀ ਗੱਲ ਹੋਈ, ਸਾਡੇ ਧੀਆਂ ਭੈਣਾਂ ਦੇ ਤਨ ਤੋਂ ਅੱਧੇ ਕੱਪੜੇ ਉਤਾਰ ਤੇ ਨੱਚਣ ਲਾ ਦਿੱਤਾ, ਤੇ ਜਿਹਦਾ ਨਤੀਜਾ ਅੱਜ ਮਾਪਿਆਂ ਨੂੰ ਤੇ ਪੰਜਾਬ ਨੂੰ ਭੁਗਤਣਾ ਪੈ ਰਿਹਾ। ਇਹਨਾਂ ਕਲਾਕਾਰਾਂ ਨੇ ਉਹਨਾਂ ਨੂੰ ਨਹੀਂ ਬਖਸ਼ਿਆ ਕਿ ਜਿੱਥੇ ਰਿਸ਼ੀਆਂ ਮੁਨੀਆਂ ਦੀ ਧਰਤੀ ਕਿਹਾ ਜਾਂਦਾ ਪੰਜਾਬ, ਤੇ ਉੱਥੇ ਗੀਤ ਗਾਏ ਜਾਂਦੇ ਨੇ ਭੰਗ ਪੀਣ ਲਾ ਦਿੱਤੇ ਸਾਡੇ ਦੇਵੀ ਦੇਵਤੇ ਇਹਨਾਂ ਲੋਕਾਂ ਨੇ। ਬਰਾਤਾਂ ਜਾਂਦੀਆਂ ਅਖੇ ਭੰਗ ਪੀ ਕੇ। ਤੁਸੀਂ ਚੰਗੀ ਤਰ੍ਹਾਂ ਸੁਣਿਆ, ਕਿਸੇ ਨੇ ਇਹਨਾਂ ਤੇ ਕੋਈ ਕਿੰਤੂ ਪਰੰਤੂ ਉਂਗਲ ਰੱਖਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਹਦਾ ਨਤੀਜਾ ਅੱਜ ਸਮਾਜ ਦੇ ਵਿੱਚ ਨੌਜਵਾਨ ਪੀੜ੍ਹੀ ਨੇ ਉੱਦਾਂ ਦੀ ਨਕਲ ਕੀਤੀ। ਕਦੇ ਦੇਸ਼ ਭਗਤਾਂ ਦੇ ਗੀਤ ਗਾਏ ਜਾਂਦੇ ਸੀ, ਸੱਭਿਆਚਾਰ ਦੇ ਗੀਤ ਗਾਏ ਜਾਂਦੇ ਸੀ, ਤਾਂ ਸਾਡਾ ਮੁਹਾਂਦਰਾ ਸਮਾਜ ਦਾ ਉੱਦਾਂ ਦਾ ਸੀ। ਤੇ ਅੱਜ ਸਮਾਜ ਦੀ ਬਹੁ ਗਿਣਤੀ ਜਿਹੜੀ ਨੌਜਵਾਨ ਪੀੜ੍ਹੀ ਹੈ ਤੇ ਉਹ ਅੱਜ ਕਿਸ ਰਾਹ ਤੇ ਚੱਲੀ ਹੈ, ਕੌਣ ਨਹੀਂ ਜਾਣਦਾ। ਤੇ ਜਿਹੜੀ ਚੰਗੀ ਨੌਜਵਾਨ ਪੀੜ੍ਹੀ ਹੈ ਉਹ ਵਿਦੇਸ਼ਾਂ ਦੇ ਵਿੱਚ ਚਲੀ ਗਈ, ਜਿੱਥੇ ਮਾਪਿਆਂ ਨੂੰ ਇਹਨਾਂ ਨੌਜਵਾਨ ਪੀੜ੍ਹੀ ਨੇ, ਬੱਚਿਆਂ ਨੇ ਸੰਭਾਲਣਾ ਸੀ, ਉਹਨਾਂ ਦਾ ਬੁਢੇਪਾ ਸੰਭਾਲਣਾ ਸੀ, ਉਲਟਾ ਉਹ ਬਜ਼ੁਰਗ ਮਾਪਿਆਂ ਦੀ ਚਿੰਤਾ ਕਰ ਰਹੇ ਆ। ਉਹ ਬਜ਼ੁਰਗ ਆਪਣੇ ਪੋਤੇ ਪੋਤੀਆਂ ਔਲਾਦ ਦੀ ਚਿੰਤਾ ਕਰ ਰਹੇ ਆ ਕਿ ਸਾਡੀ ਨੌਜਵਾਨ ਪੀੜ੍ਹੀ, ਸਾਡੇ ਬੱਚੇ ਕਿਤੇ ਕੁਰਾਹੇ ਨਾ ਪੈ ਜਾਣ, ਕਿ ਉਹ ਬਾਹਰਲਾ ਮਾਹੌਲ ਬਹੁਤਾ ਚੰਗਾ ਨਹੀਂ ਹੈ। ਤੇ ਅੱਜ ਜ਼ਿੰਮੇਵਾਰ ਕੌਣ ਹੈ? ਅਸੀਂ ਚੁੱਪ, ਅੱਜ ਵੀ ਚੁੱਪ, ਉਦੋਂ ਵੀ ਚੁੱਪ। ਇਸ ਚੁੱਪ ਨੇ ਸਾਡਾ ਬੇੜਾ ਗਰਕ ਕਰ ਦਿੱਤਾ। ਤੇ ਇਹ ਇਸ ਤਰ੍ਹਾਂ ਦੇ ਜਿਹੜੇ ਕਲਾਕਾਰ ਜਿਨ੍ਹਾਂ ਨੇ ਗੀਤ ਗਾਏ ਤੇ ਜਿਨ੍ਹਾਂ ਨੇ ਲਿਖੇ, ਉਹਨਾਂ ਤੇ ਪਰਚੇ ਹੋਣੇ ਚਾਹੀਦੇ ਸੀ, ਜੇਲ੍ਹਾਂ ਹੋਣੀਆਂ ਚਾਹੀਦੀਆਂ ਸੀ। ਪਰ ਆਓ ਅੱਜ ਵੀ ਆਪਾਂ ਸੁਣੀ ਜਾ ਰਹੇ ਹਾਂ ਤੇ ਚੁੱਪ ਹੈ। ਆਓ ਜਿੱਥੇ ਇੰਨਾ ਸਮਾਂ ਅਸੀਂ ਇਸੇ ਤਰੀਕੇ ਦੇ ਨਾਲ ਸਹਿ ਕੇ ਤੇ ਚੁੱਪ ਰਹਿ ਕੇ ਗੁਜ਼ਾਰ ਦਿੱਤਾ, ਤੇ ਹੁਣ ਸਮਾਂ ਵੇਲਾ ਕਿ ਅੱਜ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਸਾਂਭਣ ਦਾ ਵੇਲਾ। ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਮਾਪੇ ਕਿੰਨਾ ਕੁ ਸੰਭਾਲ ਸਕਦੇ ਨੇ, ਪਰ ਸੁਸਾਇਟੀ ਦੇ ਵਿੱਚ ਘਾਣ ਕਰਨ ਵਾਲੇ, ਗੰਧਲਾਪਨ ਲੈ ਕੇ ਆਉਣ ਵਾਲੇ ਇੱਦਾਂ ਦੇ ਗੀਤਕਾਰ ਤੇ ਕਲਾਕਾਰ, ਇਹਨਾਂ ਦੇ ਨੱਥ ਪਾਉਣੀ ਚਾਹੀਦੀ, ਇਹਨਾਂ ਦਾ ਸਮਾਜਿਕ ਬਾਈਕਾਟ ਹੋਣਾ ਚਾਹੀਦਾ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣਾ ਚਾਹੀਦੀ, ਇਹਨਾਂ ਨੂੰ ਕੰਨ ਤੋਂ ਫੜ ਕੇ ਪੁੱਛਿਆ ਜਾਣਾ ਚਾਹੀਦਾ ਕਿ ਸਮਾਜ ਦੇ ਵਿੱਚ ਇਸ ਤਰ੍ਹਾਂ ਦੀ ਗਲਤ ਜਿਹੜੀ ਜਿਹੜੀ ਇੱਦਾਂ ਦੀ ਧਾਰਨਾ ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਲੈ ਕੇ ਆ ਰਹੇ ਹੋ, ਇਹਦਾ ਜ਼ਿੰਮੇਵਾਰ ਕੌਣ ਹੈ? ਤੇ ਜਿਵੇਂ ਪਿਛਲੇ ਸਮੇਂ ਦੇ ਵਿੱਚ ਜੋ ਹੋਇਆ, ਜੋ ਵਾਪਰਿਆ, ਜੋ ਇਹਨਾਂ ਨੇ ਕੀਤਾ, ਅੱਜ ਘਰੋਂ ਬਾਹਰ ਨਿਕਲਣ ਲੱਗਿਆਂ ਸੌ ਵਾਰੀ ਬੰਦਾ ਸੋਚਦਾ। ਚੰਗਾ ਭਲਾ ਇਨਸਾਨ ਆਪਣੇ ਵਹੀਕਲ ਤੇ ਜਾਂਦਾ, ਕੋਈ ਵਿੱਚ ਵੱਜ ਜਾਵੇ ਸ਼ਰਾਰਤੀ, ਤੇ ਭਲੇ ਮਾਨਸ ਇਨਸਾਨ ਨੂੰ ਬਿਪਤਾ ਪੈ ਜਾਂਦੀ। ਜਦੋਂ ਉਹ ਵੱਜਿਆ ਵਿੱਚ ਵਿਅਕਤੀ, ਵੱਜਿਆ ਵਿੱਚ ਨੌਜਵਾਨ, ਕੁਰਾਹੇ ਪਿਆ ਨੌਜਵਾਨ, ਉਹ ਦਸ, ਵੀਹ, ਤੀਹ, ਇੱਕ ਮਿੰਟ ਵਿੱਚ ਫੋਨ ਕਰਕੇ ਬੁਲਾ ਲੈਂਦਾ ਤੇ ਚੰਗੇ ਭਲੇ ਇਨਸਾਨ ਦੀ ਉਹ ਖੇਹ ਕਰਦੇ ਨੇ। ਤੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਅੱਜ ਘਰੋਂ ਬਾਹਰ ਨਿਕਲਣਾ ਇੱਕ ਚੰਗੇ ਇਨਸਾਨ ਦਾ ਔਖਾ ਹੋ ਚੁੱਕਿਆ। ਅੱਜ ਹਰ ਪਾਸੇ ਸਰਕਾਰਾਂ ਦੁਹਾਈ ਪਾਉਂਦੀਆਂ ਨਸ਼ਿਆਂ ਦਾ ਬੋਲਬਾਲਾ, ਹਰ ਪਾਸੇ ਅੱਜ ਬੇਰੁਜ਼ਗਾਰੀ ਦਾ ਬੋਲਬਾਲਾ। ਸਾਡੇ ਨੌਜਵਾਨ ਪੀੜ੍ਹੀ ਨੂੰ ਝਟਕ ਤਾਂ ਲਾਉਣੀ ਸੀ ਇਹ ਕਿ ਦੇਸ਼ ਦੇ ਉੱਤੇ ਰਾਜ ਕਰਨਾ, ਦੇਸ਼ ਦੇ ਰਾਜੇ ਬਣਨਾ। ਅੱਜ ਕੋਈ ਵੀ ਬੱਚਾ ਸਾਡਾ ਦੇਸ਼ ਦੇ ਵਿੱਚ ਪੰਚ, ਸਰਪੰਚ, ਐਮਐਲਏ, ਐਮਪੀ ਬਣਨ ਨੂੰ ਤਿਆਰ ਨਹੀਂ ਹੈ। ਕਾਰਨ ਇਹ ਕਿ ਨੌਜਵਾਨ ਪੀੜ੍ਹੀ ਨੂੰ ਜਾਣ ਬੁੱਝ ਕੇ ਕੁਰਾਹੇ ਪਾਇਆ ਗਿਆ।
ਚੁੱਪ ਰਹੀ ਸਰਕਾਰ, ਚੁੱਪ ਰਹੇ ਲੋਕ। ਤੇ ਅੱਜ ਬੱਚੇ ਇਹ ਕਹਿ ਰਹੇ ਕਿ ਸਰਕਾਰਾਂ ਰੁਜ਼ਗਾਰ ਨਹੀਂ ਦੇ ਰਹੀਆਂ, ਪਰ ਸਰਕਾਰ ਦੇ ਵਿੱਚ ਆਪ ਹਿੱਸੇਦਾਰੀ ਨੌਜਵਾਨਾਂ ਨੇ ਕਿਉਂ ਨਹੀਂ ਲਈ? ਕਿਉਂਕਿ ਉਹਨਾਂ ਨੂੰ ਦੱਸਿਆ ਨਹੀਂ। ਅੱਜ ਤੱਕ ਦੱਸਿਆ ਕਿ ਬੀਰਾਂ ਪੀਓ, ਸ਼ਰਾਬਾਂ ਪੀਓ, ਹੱਥ ਦੇ ਵਿੱਚ ਅਸਲਾ ਰੱਖੋ ਜਾਂ ਆਪਣੇ ਵਹੀਕਲਾਂ ਨੂੰ ਪੁੱਠੇ ਸਿੱਧੇ ਤਰੀਕੇ ਦੇ ਨਾਲ ਸ਼ਿੰਗਾਰੋ, ਮਾਪੇ ਭਾਵੇਂ ਕਰਜ਼ਾਈ ਹੋਣ, ਕਿਸੇ ਨੂੰ ਕੋਈ ਚਿੰਤਾ ਨਹੀਂ। ਆਓ ਭਵਿੱਖ ਦੀ ਚਿੰਤਾ ਕਰੀਏ। ਇਸ ਤਰ੍ਹਾਂ ਦੇ ਗੀਤਕਾਰ, ਕਲਾਕਾਰ, ਇਸ ਤਰ੍ਹਾਂ ਦੇ ਜਿਹੜੇ ਸਮਾਜ ਦੇ ਵਿੱਚ ਗੰਦਲੀ ਨੌਜਵਾਨ ਪੀੜ੍ਹੀ ਨੂੰ ਕੁਰਾਹੇ ਪਾਉਣ ਵਾਲੇ ਜਿਹੜੇ ਲੋਕ ਆ, ਉਹਨਾਂ ਤੇ ਸ਼ਿਕੰਜਾ ਕੱਸੀਏ ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਸੇਧ ਮਿਲ ਸਕੇ। ਗੁਰੂਆਂ, ਪੀਰਾਂ, ਫਕੀਰਾਂ ਨੇ ਜੋ ਸਮਾਜ ਦੇ ਵਿੱਚ ਚਾਹਿਆ ਸੀ, ਜਿਸ ਤਰ੍ਹਾਂ ਦਾ ਪੰਜਾਬ ਤੇ ਜਿਸ ਤਰ੍ਹਾਂ ਦਾ ਭਾਰਤ, ਜਿਸ ਤਰ੍ਹਾਂ ਦਾ ਸਮਾਜ ਚਾਹਿਆ ਸੀ, ਤੇ ਉਸ ਤਰ੍ਹਾਂ ਦਾ ਸਮਾਜ ਅੱਜ ਸਿਰਜਣ ਦੀ ਕੋਸ਼ਿਸ਼ ਕਰੀਏ। ਉਹੀ ਖਾਲਸੇ ਦਾ ਰਾਜ, ਉਹੀ ਬੇਗਮਪੁਰਾ, ਉਹੀ ਸਾਡੇ ਗੁਰੂ ਪੀਰ ਤੇ ਰਹਿਬਰ ਸਾਹਿਬਾਨਾਂ ਦਾ ਜਿੱਦਾਂ ਦਾ ਸਮਾਜ ਚਾਹੁੰਦੇ ਸੀ, ਉੱਦਾਂ ਦਾ ਸਮਾਜ ਸਿਰਜਣ ਦੀ ਕੋਸ਼ਿਸ਼ ਕਰੀਏ। ਆਓ ਚੁੱਪ ਨੂੰ ਤੋੜੀਏ, ਆਓ ਇਹਨਾਂ ਤੇ ਐਫ ਆਈ ਆਰ ਕਰਾਈਏ, ਇਹਨਾਂ ਤੇ ਪਰਚੇ ਕਰਾਈਏ ਜਿਨ੍ਹਾਂ ਕਲਾਕਾਰਾਂ ਨੇ ਇਦਾਂ ਦੇ ਗੀਤ ਗਾਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਲਾਕਾਰ ਹੈਗੇ ਨੇ, ਜਿਹੜੇ ਗੀਤਕਾਰ ਹੈਗੇ ਨੇ, ਉਹਨਾਂ ਨੂੰ ਅਕਲ ਆਏਗੀ ਤੇ ਉਹ ਚੰਗਾ ਸਮਾਜ ਸਿਰਜਣ ਦੇ ਲਈ ਚੰਗੇ ਗੀਤ ਲਿਖਣਗੇ ਤੇ ਚੰਗੇ ਗੀਤ ਕਲਾਕਾਰ ਗਾਉਣਗੇ। ਧੰਨਵਾਦ।